ਅੱਜ ਰਾਤ ਡੁੱਬੇ ਆ। ਮੰਗਲਵਾਰ ਤੇ ਬੁੱਧਵਾਰ ਦੀ ਰਾਤ ਇਹਨਾਂ ਪਿੰਡਾਂ 'ਚ ਪਾਣੀ ਆਇਆ ਤੇ ਪਾਣੀ ਲਗਾਤਾਰ, ਸਵੇਰੇ ਇਹਨਾਂ ਪਿੰਡਾਂ 'ਚ ਪਾਣੀ 7 ਵਜੇ ਹੈ ਨਹੀਂ ਸੀ। 7 ਵਜੇ ਤੋਂ ਬਾਅਦ ਹੁਣ ਇੱਥੇ 10-10 ਫੁੱਟ ਪਾਣੀ ਆ ਗਿਆ। ਸੈਂਕੜੇ ਲੋਕਾਂ ਦੀਆਂ ਮੋਟਰਾਂ ਜਿਹੜੀਆਂ ਉਹ ਪਾਣੀ 'ਚ ਡੁੱਬ ਗਈਆਂ ਨੇ। ਸਬਜ਼ੀਆਂ ਲਾਈਆਂ ਸੀ, ਉਹ ਬਰਬਾਦ ਹੋ ਗਈਆਂ ਨੇ। ਝੋਨੇ ਦੇ ਉੱਤੋਂ ਦੀ ਪਾਣੀ ਸਾਰਾ ਲੰਘ ਗਿਆ ਵਾ। ਕਈ ਲੋਕਾਂ ਦੇ ਘਰ ਜਿਹੜੇ ਆ ਅੱਧੇ ਅੱਧੇ ਡੁੱਬ ਗਏ ਆ। ਜਿਹੜਾ ਦੂਜੀ ਮੰਜ਼ਿਲ ਸੀ, ਦੂਜੀ ਮੰਜ਼ਿਲ ਤੇ ਲੋਕ ਬੈਠੇ ਆ, ਉੱਥੇ ਤੱਕ ਅਸੀਂ ਉਹਨਾਂ ਨਾਲ ਸਾਡਾ ਸੰਪਰਕ ਵੀ ਨਹੀਂ ਹੋ ਰਿਹਾ। ਸੋ ਬਹੁਤ ਵੱਡੀ ਤਬਾਹੀ ਹੋਈ ਹੈ ਤੇ ਸਰਕਾਰ ਜਦੋਂ ਇਹ ਵਕਤ ਆ ਜਾਂਦਾ, ਉਦੋਂ ਸਰਕਾਰਾਂ ਨਿਕਲਦੀਆਂ ਨੇ। ਇਹ ਚਾਹੀਦਾ ਸੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਵੀ ਬਰਸਾਤਾਂ ਇਹਨਾਂ ਦਿਨਾਂ 'ਚ ਸਾਉਣ ਭਾਦੋ 'ਚ ਆਉਂਦੀਆਂ ਨੇ। ਉਹਨਾਂ ਨੂੰ 3-4 ਮਹੀਨੇ ਪਹਿਲਾਂ ਸਾਰੇ ਪ੍ਰਬੰਧ ਕਰਨੇ ਚਾਹੀਦੇ ਸੀ, ਵੇਖਣਾ ਚਾਹੀਦਾ ਸੀ। ਉਲਟਾ ਜਿਸ ਤਰ੍ਹਾਂ ਹੁਣ ਪਾਣੀ ਆ ਰਿਹਾ ਕਾਰੀਡੋਰ ਤੋਂ, ਡੇਰਾ ਬਾਬਾ ਨਾਨਕ ਤੋਂ, ਮੈਂ ਆਪਣੀ ਜ਼ਿੰਦਗੀ 'ਚ ਇਸ ਤਰ੍ਹਾਂ ਪਾਣੀ ਪੁੱਠਾ ਚੜ੍ਹਦਾ ਨਹੀਂ ਸੀ ਦੇਖਿਆ। ਲਹਿੰਦੇ ਵਾਲੇ ਪਾਸੋਂ ਚੜ੍ਹਦੇ ਪਾਸੇ ਨੂੰ ਪਾਣੀ ਆ ਰਿਹਾ ਤੇ ਜਿੰਨੀ ਸਪੀਡ ਨਾਲ ਅੱਜ ਰਾਤ ਪਿੰਡਾਂ ਦੇ ਵਿੱਚ ਪਾਣੀ ਵੜਿਆ, ਇਹ ਹੈਰਾਨੀ ਆ, ਕਿਉਂਕਿ ਅਸੀਂ ਤਾਂ ਸਮਝਦੇ ਸਾਂ ਵੀ ਕੱਲ੍ਹ ਦੀ ਧੁੱਪ ਲੱਗ ਗਈ ਆ, ਪਾਣੀ ਦਰਿਆਵਾਂ 'ਚ ਘਟੂਗਾ, ਲੋਕਾਂ ਨੂੰ ਰਾਹਤ ਮਿਲੂਗੀ। ਪਰ ਮੇਰਾ ਖਿਆਲ ਆ ਕਿ ਜਿਨ੍ਹਾਂ ਪਿੰਡਾਂ ਨੂੰ ਕੱਲ੍ਹ ਰਾਹਤ ਸੀ, ਅੱਜ ਉਹ ਸਾਰੇ ਛੇ-ਸੱਤ ਪਿੰਡ ਇੱਥੇ ਨਵੇਂ ਜਿਹੜੇ ਆ, ਇਹ ਪਾਣੀ ਦੀ ਮਾਰ ਵਿੱਚ ਆ ਗਏ ਆ। ਬਹੁਤ ਬੁਰਾ ਹਾਲ ਆ ਲੋਕਾਂ ਦਾ। ਪੱਠੇ ਜਿਹੜੇ ਆ ਡੰਗਰਾਂ ਵਾਸਤੇ ਉਹ ਨਹੀਂ ਰਹੇ। ਲੋਕ ਆਪਣਾ ਮਾਲ ਡੰਗਰ ਪਿੱਛੇ ਰਿਸ਼ਤੇਦਾਰਾਂ ਨੂੰ ਭੇਜਣ ਡਏ ਆ। ਰਿਸ਼ਤੇਦਾਰ ਕਿੰਨੇ ਕੁ ਦਿਨ ਸਾਂਭਣਾ, ਕੋਈ ਪੱਠੇ ਲੱਥੇ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਅਠਵਾਲ ਤੋਂ ਸਵੇਰੇ 7 ਵਜੇ ਜਦੋਂ ਇਹਨਾਂ ਖੇਤਾਂ ਦੇ ਵਿੱਚ, ਪਿੱਛੇ ਉਹ ਜੋ ਮਕਾਨ ਦਿਖਣ ਡਿਆ, ਉੱਥੇ ਮੇਰੇ ਖੇਤ ਹੈ ਜੀ। ਮੈਂ ਉੱਥੇ ਆਇਆ, ਉੱਥੇ 7 ਵਜੇ ਤੱਕ 1-1 ਫੁੱਟ ਪਾਣੀ ਸੀਗਾ। ਉਹਦੇ ਤੋਂ ਬਾਅਦ ਸਾਡੇ ਦੇਖਦੇ ਦੇਖਦੇ ਅੱਜ ਸਵੇਰ 7 ਵਜੇ ਤੋਂ ਲੈ ਕੇ ਭੁੱਲਰ ਪਿੰਡ, ਅਠਵਾਲ ਪਿੰਡ, ਡੇਹੜ ਪਿੰਡ, ਗੁਆਰੇ ਪਿੰਡ, ਫੱਤੂਪੁਰ ਪਿੰਡ, ਇਹ ਪੰਜ ਪਿੰਡਾਂ ਦੇ ਵਿੱਚ ਪਾਣੀ ਵੜਿਆ। ਬਹੁਤ ਬੁਰੀ ਹਾਲਤ ਹੈ। ਦੁੱਖ ਦੀ ਖਬਰ ਇਹ ਆ ਕਿ ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀਆਂ ਦਿੱਤੀਆਂ ਹਲਕੇ ਦੀਆਂ, ਪ੍ਰਸ਼ਾਸਨ, ਡੀਸੀ ਸਾਹਿਬ ਨਾਲ ਮੇਰੀ 11 ਵਜੇ ਗੱਲ ਹੋਣ ਡਈ। ਡੀਸੀ ਸਾਹਿਬ ਕਹਿੰਦੇ, ਮੈਂ ਪ੍ਰਸ਼ਾਸਨ ਨੂੰ ਭੇਜਦਾ ਤੁਹਾਡੇ ਪਿੰਡ 'ਚ ਆ ਕੇ ਕੋਈ ਹੱਲ ਕੀਤਾ ਜਾਵੇ। ਇਨਕਲੂਡਿੰਗ ਸਾਡੇ ਇੱਕ ਪੁਲਿਸ ਵਾਲੇ ਐਸਐਚਓ ਸਾਹਿਬ ਨੇ ਵੀ ਆ ਕੇ ਨਹੀਂ ਵੇਖਿਆ ਕਿ ਪਿੰਡ ਦੀ ਕੀ ਹਾਲਤ ਹੈ। ਔਰ ਆਹ ਜਿਹੜਾ ਪਾਣੀ ਦਾ ਪੱਧਰ ਹੈ, ਇਹ ਲਾਸਟ ਪਾਣੀ ਹੈ, ਕਿਉਂਕਿ ਇੱਥੇ ਰੋਡ ਅੱਗੇ 4 ਜਾਂ 5 ਫੁੱਟ ਰੋਡ ਹੈ, ਜਿਹਨੇ ਟੱਕਰ ਡਾਹਤੀ ਆ ਤੇ ਪਾਣੀ ਇਹਨਾਂ ਪਿੰਡਾਂ ਨੂੰ ਲੱਗ ਗਿਆ। ਪਰ ਇਹ ਜੋ ਨਖਾਸੂ ਤੁਸੀਂ ਦੇਖ ਰਹੇ ਹੋ, ਇਹ ਮੈਂ ਤੁਹਾਡੇ ਜ਼ਰੀਏ ਦੱਸਦਾ ਕਿ ਇਹ ਹੁਣ ਪਿੱਛੇ ਨਿੱਜਰਪੁਰੇ ਜਾਂ ਅਰਲੀ ਭੰਨ ਤੋਂ ਟੁੱਟੇਗਾ, ਜਿਹੜਾ ਇੱਧਰ ਢੇਸੀਆਂ ਵਗੈਰਾ ਦਾ ਨੁਕਸਾਨ ਕਰੇਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਦੇ ਅੱਗੇ ਅਜੇ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਡੇਰਾ ਬਾਬਾ ਨਾਨਕ ਦੀ ਸੜਕ ਇਤਨੀ ਉੱਚੀ ਬੱਧੀ ਹੋਈ ਆ, ਅਗਰ ਉਹਨੂੰ ਤੋੜ ਕੇ ਇਸ ਪਾਣੀ ਨੂੰ ਇਹਨਾਂ ਪਿੰਡਾਂ ਨੂੰ ਤੇ ਤੇ ਸਾਡੇ ਨਾਲ ਆ ਕੇ ਖੜਾ ਹੋਇਆ। ਅਸੀਂ ਸਾਰੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਥੇਦਾਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਦੁੱਖ ਦੀ ਘੜੀ 'ਚ ਨਾਲ ਆਏ ਨੇ ਤੇ ਕੱਲ ਨੂੰ ਜਦੋਂ ਸੁਖੀ ਦੀ ਘੜੀ 'ਚ ਵੀ ਸਾਡੇ ਕੋਲ ਆਉਣਗੇ ਤੇ ਅਸੀਂ ਇਹਨਾਂ ਦਾ ਜ਼ਰੂਰ ਸਾਥ ਦੇਵਾਂਗੇ। ਬਾਕੀ ਪਾਰਟੀਆਂ ਨੂੰ ਕਹਿੰਦੇ ਡਲਾ ਤੋਂ ਡਲਾ ਹੀ ਹੋਤਾ ਹੈ, ਕਹਾਂ ਸੇ ਆਤਾ ਹੈ ਉਹ ਫਿਰ ਹਮ ਬਤਾਏਂਗੇ ਇਨਕੋ। ਆਮ ਆਦਮੀ ਪਾਰਟੀ ਨੂੰ ਕਿ ਐਤਕਾਂ ਪਾਥੀਆਂ ਤਿਆਰ ਨੇ, ਉਹ ਕਿੱਧਰੋਂ ਆਉਣੀਆਂ ਨੇ, ਕਿਉਂਕਿ ਹੁਣ ਤੱਕ ਕੋਈ ਨਹੀਂ ਆਇਆ ਸਾਡੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਣ ਦੀ।